ਆਇਆ। ਦਰਅਸਲ Akali Dal ਨੇ ਫੋਟੋ ਸ਼ੇਅਰ ਕਰਕੇ ਦੱਸ ਦਈਏ ਕਿ ਬੀਜੇਪੀ ਦੇ ਲਈ ਪ੍ਰਚਾਰ ਕਰਨ ਦੇ ਇਲਜ਼ਾਮ ਨੂੰ ਪ੍ਰੇਮ ਸਿੰਘ Chandumajra ਤੇ ਲਗਾਏ ਨੇ ਤੇ ਜੰਮੂ ਕਸ਼ਮੀਰ 'ਚ Chandumajra ਬੀਜੇਪੀ ਦੇ ਸਟਾਰ ਪ੍ਰਚਾਰਕ ਨੇ। Akali Dal ਦੇ ਵੱਲੋਂ ਆ ਇਲਜ਼ਾਮ ਲਗਾਏ ਗਏ ਨੇ। ਸੁਧਾਰ ਲਹਿਰ ਅਸਲ 'ਚ ਨਾਗਪੁਰ Akali Dal ਦਾ ਹੈ ਤੇ ਕੀ ਭਾਜਪਾ ਦੇ ਨਾਲ ਰਲੇਵਾਂ ਜਾਂ ਗੱਠਜੋੜ ਹੈ? Akali Dal ਦੇ ਵੱਲੋਂ ਇਸ ਗੱਲ ਦਾ ਜ਼ਿਕਰ ਜੋ ਹੈ ਉਹ ਕੀਤਾ ਗਿਆ। ਤੇ ਪ੍ਰੇਮ ਸਿੰਘ Chandumajra ਦੀ ਜੰਮੂ ਕਸ਼ਮੀਰ ਫੇਰੀ ਨੂੰ ਲੈ ਕੇ ਜੋ ਹੈ ਵਿਵਾਦ ਖੜਾ ਹੁੰਦਾ ਹੁਣ ਵਿਖਾਈ ਦੇ ਰਿਹਾ। ਪ੍ਰੇਮ ਸਿੰਘ Chandumajra ਤਸਵੀਰਾਂ 'ਚ ਨਜ਼ਰ ਆ ਰਹੇ ਤੇ ਪਿੱਛੇ ਜੋ ਬੀਜੇਪੀ ਦਾ ਝੰਡਾ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਤੇ ਹੁਣ ਜੋ ਹੈ Akali Dal ਦੇ ਵੱਲੋਂ ਸਾਫ਼ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜੰਮੂ ਕਸ਼ਮੀਰ 'ਚ Chandumajra ਬੀਜੇਪੀ ਦੇ ਸਟਾਰ ਪ੍ਰਚਾਰਕ ਨੇ। ਸੁਧਾਰ ਲਹਿਰ ਅਸਲ 'ਚ ਨਾਗਪੁਰ Akali Dal ਹੈ। Akali Dal ਦੇ ਵੱਲੋਂ ਬਿਆਨ ਜੋ ਹੈ ਦਿੱਤਾ ਗਿਆ, ਕਿਤੇ ਨਾ ਕਿਤੇ ਇਲਜ਼ਾਮ ਲਗਾਏ ਗਏ ਨੇ। ਸਾਫ਼ ਤੌਰ ਤੇ ਤਸਵੀਰ ਸਾਂਝੀ ਕੀਤੀ ਗਈ ਹੈ ਤੇ ਇਲਜ਼ਾਮ ਲਗਾਏ ਗਏ ਨੇ ਕਿ ਪ੍ਰੇਮ ਸਿੰਘ Chandumajra ਜੰਮੂ ਕਸ਼ਮੀਰ ਹਾਲ ਵਿੱਚ ਗਏ ਸੀ। ਜ਼ਿਕਰਯੋਗ ਹੈ ਕਿ ਜੰਮੂ ਕਸ਼ਮੀਰ 'ਚ ਅਸੈਂਬਲੀ ਇਲੈਕਸ਼ਨਸ ਲਗਾਤਾਰ ਜਾਰੀ ਹੈ। ਦੋ ਗੇੜ ਦੀਆਂ ਜੋ VOTING ਹੈ ਆਲਰੇਡੀ ਹੋ ਚੁੱਕੀਆਂ ਨੇ। ਅਠਾਰਾਂ ਸੈਪਟੈਂਬਰ ਤੇ ਪੱਚੀ ਸੈਪਟੈਂਬਰ ਨੂੰ VOTING ਹੋਈ ਸੀ ਤੇ ਹਾਲਾਂਕਿ ਇੱਕ ਜੋ ਤੀਜੇ ਗੇੜ ਦੀ VOTING ਹੈ ਇੱਕ ਅਕਤੂਬਰ ਨੂੰ ਹੋਈ ਹੈ। ਤੇ ਇਸੇ ਵਿਚਾਲੇ ਸਟਾਰ ਪ੍ਰਚਾਰਕ ਨੇ ਬੀਜੇਪੀ ਦੇ ਆ ਜੋ ਹੈ Akali Dal ਦੇ ਵੱਲੋਂ ਸਾਫ਼ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਕਿਹਾ ਗਿਆ ਹੈ ਕਿ ਬੀਜੇਪੀ ਦੇ ਆ ਉਮੀਦਵਾਰ ਨੇ, ਕੈਂਡੀਡੇਟ ਨੇ, ਜਿਨ੍ਹਾਂ ਦੇ ਹੱਕ 'ਚ ਚੋਣ ਪ੍ਰਚਾਰ ਪ੍ਰੇਮ ਸਿੰਘ Chandumajra ਦੇ ਵੱਲੋਂ ਕੀਤਾ ਗਿਆ। ਤੇ ਸਾਫ਼ ਤੌਰ ਤੇ ਆ ਜੋ ਤਸਵੀਰ ਸਾਂਝੀ ਕੀਤੀ ਗਈ ਹੈ, ਇਸ ਤੇ ਬੀਜੇਪੀ ਦਾ ਝੰਡਾ ਜੋ ਹੈ ਉਹ ਸਾਫ਼ ਤੌਰ ਤੇ ਵਿਖਾਈ ਦੇ ਰਿਹਾ ਹੈ। ਤੇ ਸਾਡੇ ਨਾਲ ਅਰਸ਼ਦੀਪ ਕਲੇਰ ਜੁੜੇ ਹੋਏ ਨੇ Akali Dal. ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਤੁਹਾਡੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਤਮਾਮ ਇਲਜ਼ਾਮ, ਐਲੀਗੇਸ਼ਨਸ ਲਗਾਏ ਗਏ ਨੇ ਕਿ ਬੀਜੇਪੀ ਦੇ ਸਟਾਰ ਪ੍ਰਚਾਰਕ ਨੇ ਪ੍ਰੇਮ ਸਿੰਘ Chandumajra.
ਧੰਨਵਾਦ ਜੀ। ਦੇਖੋ, ਜਿਹੜੀ ਤਸਵੀਰ ਹੈ ਇਹ ਤਸਵੀਰ ਜੰਮੂ ਸਾਊਥ ਕਨਸਟੀਟੂਐਂਸੀ ਦੀ ਹੈ, ਜਿੱਥੇ ਸ਼੍ਰੋਮਣੀ Akali Dal ਜਿਹੜੀ ਸੁਧਾਰ ਲਹਿਰ ਆਪਣੇ ਆਪ ਨੂੰ ਕਹਿੰਦੇ ਨੇ, ਉਹਦੇ ਲੀਡਰ Chandumajra ਸਾਹਿਬ ਤੇ ਬਰਨਾਲਾ ਸਾਹਿਬ ਬੀਜੇਪੀ ਦੇ ਕੈਂਡੀਡੇਟ ਲਈ ਚੋਣ ਪ੍ਰਚਾਰ ਕਰਦੇ ਨੇ, ਵੋਟਾਂ ਮੰਗਦੇ ਨੇ, ਪ੍ਰੈਸ ਕਾਨਫਰੰਸ ਕਰ ਰਹੇ ਨੇ।
ਹੂੰ
ਤਾਂ ਬੜਾ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿ ਕੀ ਇਹ ਸੁਧਾਰ ਲਹਿਰ ਦਾ ਰਲੇਵਾਂ ਹੋ ਗਿਆ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਿ ਇਹਨਾਂ ਦਾ ਗੱਠਜੋੜ ਹੈ?
ਹੂੰ
ਕਿਉਂਕਿ ਜਦੋਂ ਸਭ ਤੋਂ ਪਹਿਲੀ ਪ੍ਰੈਸ ਕਾਨਫਰੰਸ ਸੁਧਾਰ ਲਹਿਰ ਨੇ ਕੀਤੀ ਸੀ, ਇਹਨਾਂ ਨੇ ਕਿਹਾ ਸੀ ਕਿ ਜੀ ਆਰਐਸਐਸ ਦਾ ਤੇ ਬੀਜੇਪੀ ਦਾ ਜਿਹੜਾ ਏਜੰਡਾ ਹੈ ਉਹ ਸਾਨੂੰ ਮਨਜ਼ੂਰ ਨਹੀਂ, ਤੇ ਜੇ ਕੋਈ ਸਾਡਾ ਨਾਮ ਆਰਐਸਐਸ ਜਾਂ ਬੀਜੇਪੀ ਦੇ ਨਾਲ ਜੋੜਦਾ ਤਾਂ ਅਸੀਂ ਉਸ ਗੱਲ ਦਾ ਵਿਰੋਧ ਕਰਾਂਗੇ, ਤੇ ਉਹ ਗੱਲ ਨੂੰ ਇਹ ਨਕਾਰਦੇ ਸੀ।
ਹੂੰ
ਤੇ ਹੁਣ ਜਾ ਕੇ ਅਗਰ ਬੀਜੇਪੀ ਦੇ ਕੈਂਡੀਡੇਟਾਂ ਲਈ ਚੋਣ ਪ੍ਰਚਾਰ ਹੋ ਰਿਹਾ ਤਾਂ ਮੈਂ ਤਾਂ ਅੱਜ ਵਡਾਲਾ ਸਾਹਿਬ ਨੂੰ, ਢੀਂਡਸਾ ਸਾਹਿਬ ਨੂੰ, ਬੀਬੀ ਜਗੀਰ ਕੌਰ ਜੀ ਨੂੰ, ਇਹਨਾਂ ਨੂੰ ਪੁੱਛਦਾ ਕਿ ਕਿਸ ਕਿਸਮ ਦੀ ਪੰਥਕ ਏਕਤਾ? ਆਪਾਂ ਪੰਥਕ ਏਕਤਾ ਦੀ ਸਟੇਜਾਂ ਤੋਂ ਗੱਲ ਕਰਦੇ ਹਾਂ ਤੇ ਅੱਜ ਜਿਹੜੀ ਚੀਜ਼ਾਂ ਦੇ ਖਿਲਾਫ ਅਸੀਂ ਲੜਾਈ ਲੜ ਰਹੇ ਹਾਂ, ਚਾਹੇ ਉਹ ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਚਾਹੇ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਕੇਂਦਰ ਸਰਕਾਰ ਦੀ ਬੇਲੋੜੀ ਦਖਲਅੰਦਾਜ਼ੀ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨਾ ਹੋਵੇ, ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬੀਜੇਪੀ ਦੇ ਇਸ਼ਾਰੇ ਤੇ ਅਕਾਲੀ ਦਲ ਨੂੰ ਦੋ ਫਾੜ ਵੀ ਕਰੇ, ਫਿਰ ਬੀਜੇਪੀ ਤੋਂ ਜਾ ਕੇ ਜੰਮੂ ਕਸ਼ਮੀਰ ਚ ਉਹਨਾਂ ਲਈ ਚੋਣ ਪ੍ਰਚਾਰ ਵੀ ਕਰੇ, ਕਿ ਉੱਥੇ ਕੋਈ ਹੋਰ ਸਿੱਖ ਕੈਂਡੀਡੇਟ ਨਹੀਂ ਸੀ?
ਹੂੰ ਹੂੰ
ਸੋ ਇਹ ਬੜੇ ਵੱਡੇ ਸਵਾਲ ਨੇ। ਅੱਜ ਬਿੱਲੀ ਥੈਲਿਓਂ ਬਾਹਰ ਹੈ। ਜਿਹੜੀ ਗੱਲ ਸ਼੍ਰੋਮਣੀ ਅਕਾਲੀ ਦਲ ਨੇ ਕਹੀ ਸੀ ਕਿ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਦੀ ਕੋਸ਼ਿਸ਼ ਕੇਂਦਰ ਦੇ ਇਸ਼ਾਰੇ ਤੇ ਹੋ ਰਹੀ ਹੈ, ਉਹਦੇ ਸਬੂਤ ਅੱਜ ਸਾਹਮਣੇ ਨੇ ਕਿ ਕਿਉਂ ਇਹ ਸਾਰਾ ਕੁਝ ਕੀਤਾ।
ਹੂੰ ਇਹ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਜੋ ਅਕਾਲੀ ਦਲ ਦਾ ਸਪਲਿਟ ਹੋਇਆ ਹੈ ਤੇ ਉਸ ਦੇ ਪਿੱਛੇ ਬੀਜੇਪੀ ਦਾ ਹੀ ਹੱਥ ਹੈ? ਆ ਕਲੀਅਰ ਹੋ ਚੁੱਕਿਆ ਹੁਣ?
ਹੁਣ ਤਾਂ ਬਿਲਕੁਲ ਸਪਸ਼ਟ ਤੌਰ ਤੇ ਚੀਜ਼ਾਂ ਸਾਹਮਣੇ ਆ ਗਈਆਂ ਨੇ।
ਹੂੰ
ਅਗਰ ਚੋਣ ਪ੍ਰਚਾਰ ਹੀ ਜਾ ਕੇ ਬੀਜੇਪੀ ਦਾ ਅਕਾਲੀ ਦਲ ਸੁਧਾਰ ਲਹਿਰ ਨੇ ਸਾਂਭ ਲਿਆ, ਅਗਰ ਕਮਾਂਡ ਹੀ ਸੁਧਾਰ ਲਹਿਰ ਨੇ ਜਾ ਕੇ ਚੋਣ ਪ੍ਰਚਾਰ ਦੀ ਸਾਂਭ ਲਈ ਹੈ, ਤਾਂ ਹੁਣ ਮੈਨੂੰ ਤਾਂ ਲੱਗਦਾ ਨਹੀਂ ਕਿ ਕਿਸੇ ਕਿਸਮ ਦਾ ਕੋਈ ਸ਼ੰਕਾ ਰਹਿ ਗਿਆ।
ਹੂੰ ਹੂੰ ਜੀ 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 ਬਹੁਤ ਬਹੁਤ ਸ਼ੁਕਰੀਆ ਅਰਸ਼ਦੀਪ ਕਲੇਰ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਡੇ ਨਾਲ ਜੁੜੇ ਸੀ। ਹਾਲਾਂਕਿ ਇੱਕ ਤਸਵੀਰ ਇਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਉਹਨਾਂ ਨੇ ਕਿਹਾ ਹੈ ਕਿ ਹੁਣ ਜੋ ਬਿੱਲੀ ਹੈ ਉਹ ਥੈਲਿਓਂ ਬਾਹਰ ਹੋ ਚੁੱਕੀ ਹੈ। ਕਿਤੇ ਨਾ ਕਿਤੇ ਆ ਅਲਾਇੰਸ ਹੈ ਜਾਂ ਗੱਠਜੋੜ ਹੈ ਜਾਂ ਪੰਥਕ ਇਕੱਤਰਤਾ ਹੈ, ਆ ਜੋ ਸੁਧਾਰ ਲਹਿਰ ਹੈ ਉਹ ਕਿਤੇ ਨਾ ਕਿਤੇ ਕਲੀਅਰ ਕਰੇ। ਪਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਜੰਮੂ ਕਸ਼ਮੀਰ ਫੇਰੀ ਨੂੰ ਲੈ ਕੇ ਜੋ ਵਿਵਾਦ ਹੈ ਕਿਤੇ ਨਾ ਕਿਤੇ ਜਾਰੀ ਹੈ, ਭਖਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ ਇੱਕ ਤਸਵੀਰ ਜੋ ਹੈ ਉਹ ਅਰਸ਼ਦੀਪ ਕਲੇਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਪ੍ਰੇਮ ਸਿੰਘ ਚੰਦੂਮਾਜਰਾ ਪ੍ਰੈਸ ਕਾਨਫਰੰਸ ਕਰਦੇ ਹੋਏ ਵਿਖਾਈ ਦੇ ਰਹੇ ਨੇ। ਹਾਲਾਂਕਿ ਜੋ ਬੀਜੇਪੀ ਦੇ ਕੈਂਡੀਡੇਟ ਨੇ ਉਹ ਵੀ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ ਤੇ ਪਿਛਲੇ ਪਾਸੇ ਬੀਜੇਪੀ ਦਾ ਜੋ ਝੰਡਾ ਹੈ ਉਹ ਵੇਖਿਆ ਜਾ ਸਕਦਾ ਹੈ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਬੀਜੇਪੀ ਦੇ ਲਈ ਜੋ ਹੈ ਚੋਣ ਪ੍ਰਚਾਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਕੀਤਾ ਗਿਆ। ਤੇ ਤਮਾਮ ਐਲੀਗੇਸ਼ਨਸ ਜੋ ਲਗਾਏ ਜਾ ਰਹੇ ਨੇ, ਇਸ ਤੋਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਈ ਤਰ੍ਹਾਂ ਦੇ ਐਲੀਗੇਸ਼ਨਸ ਲਗਾਏ ਗਏ ਨੇ ਸੁਧਾਰ ਲਹਿਰ ਤੇ ਕਿ ਬਾਗੀਆਂ ਦੇ ਪਿੱਛੇ ਆਰਐਸਐਸ ਬੀਜੇਪੀ ਦਾ ਹੱਥ ਹੈ, ਅੰਮ੍ਰਿਤਪਾਲ ਦੇ ਜ਼ਰੀਏ ਹੀ ਆਪਰੇਸ਼ਨ ਨਾਗਪੁਰ ਜੋ ਹੈ ਉਹ ਚਲਾਇਆ ਜਾ ਰਿਹਾ ਹੈ। ਤੇ ਅਰਸ਼ਦੀਪ ਕਲੇਰ ਸਾਡੇ ਨਾਲ ਹੁਣੇ ਹੁਣੇ ਜੁੜੇ ਸੀ, ਉਹਨਾਂ ਦਾ ਕਹਿਣਾ ਹੈ ਕਿ ਹੁਣ ਜੋ ਪਿਕਚਰ ਹੈ ਕਿਤੇ ਨਾ ਕਿਤੇ ਕਲੀਅਰ ਹੋ ਚੁੱਕੀ ਹੈ। ਤੇ news18 ਤੇ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਇੱਕ ਬਿਆਨ ਸਟੇਟਮੈਂਟ ਦਿੱਤੀ ਗਈ ਹੈ। ਚੰਦੂਮਾਜਰਾ ਨੇ ਕਿਹਾ ਕਿ ਜੰਮੂ ਕਸ਼ਮੀਰ 'ਚ ਕਿਸੇ ਪਾਰਟੀ ਲਈ ਪ੍ਰਚਾਰ ਕਰਨ ਲਈ ਨਹੀਂ ਗਿਆ ਸੀ, ਆਜ਼ਾਦ ਸਿੱਖ ਉਮੀਦਵਾਰ ਲਈ ਪ੍ਰਚਾਰ ਕਰਨ ਲਈ ਮੈਂ ਗਿਆ ਸੀ। ਅਸੀਂ ਚਾਹੁੰਦੇ ਹਾਂ ਕਿ ਸਿੱਖ ਉਮੀਦਵਾਰ ਨੂੰ ਵੋਟ ਪਵੇ, ਮੈਂ ਭਾਜਪਾ ਦੇ ਲਈ ਕੋਈ ਪ੍ਰਚਾਰ ਕਰਨ ਨਹੀਂ ਗਿਆ। ਤਸਵੀਰ 'ਚ ਕਿਸੇ ਨੇ ਪਿੱਛੇ ਭਾਜਪਾ ਦਾ ਝੰਡਾ ਜੋ ਹੈ ਉਹ ਲਗਾ ਦਿੱਤਾ। ਕਲੈਰੀਫਿਕੇਸ਼ਨ ਕਿਤੇ ਨਾ ਕਿਤੇ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਮੈਂ ਜੰਮੂ ਕਸ਼ਮੀਰ ਜ਼ਰੂਰ ਗਿਆ ਸੀ, ਪਰ ਜੰਮੂ ਕਸ਼ਮੀਰ 'ਚ ਕਿਸੇ ਪਾਰਟੀ ਦੇ ਲਈ ਮੈਂ ਚੋਣ ਪ੍ਰਚਾਰ ਕਰਨ ਲਈ, ਚੋਣ ਕੈਂਪੇਨ ਕਰਨ ਲਈ ਨਹੀਂ ਗਿਆ ਸੀ। ਇੰਡੀਪੈਂਡੈਂਟ ਸਿੱਖ ਕੈਂਡੀਡੇਟ ਨੇ, ਉਹਨਾਂ ਦੇ ਲਈ ਮੈਂ ਚੋਣ ਪ੍ਰਚਾਰ ਕਰਨ ਲਈ ਗਿਆ ਸੀ ਤੇ ਅਸੀਂ ਚਾਹੁੰਦੇ ਹਾਂ ਕਿ ਸਿੱਖ ਉਮੀਦਵਾਰ ਨੂੰ ਵੋਟ ਪਵੇ, ਮੈਂ ਭਾਜਪਾ ਲਈ ਕੋਈ ਵੀ ਚੋਣ ਪ੍ਰਚਾਰ ਨਹੀਂ ਕੀਤਾ ਹੈ। ਤਸਵੀਰ 'ਚ ਕਿਸੇ ਨੂੰ ਪਿੱਛੇ ਭਾਜਪਾ ਦਾ ਜੋ ਝੰਡਾ ਹੈ ਉਹ ਲਗਾ ਦਿੱਤਾ। ਕਿਤੇ ਨਾ ਕਿਤੇ ਤਮਾਮ ਜੋ ਐਲੀਗੇਸ਼ਨਸ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲਗਾਏ ਜਾ ਰਹੇ ਨੇ ਪ੍ਰੇਮ ਸਿੰਘ ਚੰਦੂਮਾਜਰਾ ਤੇ, ਉਹਨਾਂ ਦੇ ਵੱਲੋਂ ਇਹਨਾਂ ਤਮਾਮ ਐਲੀਗੇਸ਼ਨਸ ਨੂੰ ਸਿਰੇ ਤੋਂ ਜੋ ਹੈ ਉਹ ਨਕਾਰਿਆ ਗਿਆ। ਤਮਾਮ ਤਸਵੀਰ ਸਾਹਮਣੇ ਆਈ ਹੈ। ਆ ਤਸਵੀਰ ਅਰਸ਼ਦੀਪ ਕਲੇਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਨੇ, ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਪ੍ਰੇਮ ਸਿੰਘ ਚੰਦੂਮਾਜਰਾ ਬੀਜੇਪੀ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ 'ਚ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਬੀਜੇਪੀ ਦਾ ਝੰਡਾ ਸਾਫ਼ ਤੌਰ ਤੇ ਪਿੱਛੇ ਵੇਖਿਆ ਜਾ ਸਕਦਾ ਹੈ।
Prem Singh Chandumajra news eighteen ਤੇ ਜੁੜੇ ਹੈ। Chandumajra ਸਾਹਿਬ, Akali Dal ਦੇ ਵੱਲੋਂ ਇੱਕ ਤਸਵੀਰ ਤੁਹਾਡੀ ਅ, ਦਿਖਾਈ ਗਈ ਹੈ ਜਿਸ ਦੇ ਵਿੱਚ ਪਿੱਛੇ ਬੀਜੇਪੀ ਦਾ ਝੰਡਾ ਲੱਗਾ ਹੋਇਆ ਹੈ ਔਰ Akali Dal ਦਾ ਇਹ ਕਹਿਣਾ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਤੁਸੀਂ ਬੀਜੇਪੀ ਦੇ ਸਟਾਰ ਪ੍ਰਚਾਰਕ ਦੇ ਤੌਰ ਤੇ ਉੱਤੇ ਬੀਜੇਪੀ ਲਈ ਕੈਂਪੇਨ ਕਰ ਰਹੇ ਹੋ ਔਰ ਉਹ ਸਵਾਲ ਪੁੱਛ ਰਹੇ ਨੇ ਕਿ ਇਹ ਰਲੇਵਾਂ ਹੈ ਜਾਂ ਗੱਠਜੋੜ ਹੈ।
ਸਰਾਸਰ ਗਲਤ ਆ। ਜੇ ਦੇਖੋ ਚੋਣਾਂ ਦਾ ਮਾਹੌਲ ਆ, ਮੈਂ ਤਾਂ ਉੱਥੇ ਇੱਕ ਸਕੂਲ ਦੇ ਫੰਕਸ਼ਨ 'ਚ ਗਿਆ ਸੀ ਤੇ ਉਹ ਚੋਣਾਂ ਦਾ ਮਾਹੌਲ ਆ, ਕੋਈ ਕਿਸੇ ਪਾਰਟੀ ਦੀ ਚੋਣ ਲੜਦਾ, ਕੋਈ ਕੋਈ ਸਾਡਾ ਤਾਂ ਕਿਸੇ ਪਾਰਟੀ ਦੀ ਸਪੋਰਟ ਦਾ ਤਾਂ ਮਤਲਬ ਹੀ ਨਹੀਂ।
ਜੀ
ਇਹ ਜ਼ਰੂਰ ਅਸੀਂ ਉੱਥੇ ਜੰਮੂ ਕਸ਼ਮੀਰ 'ਚ ਕਿਹਾ ਵੀ ਜਿੱਥੇ ਜਿਹੜੇ ਸਿੱਖ ਕੈਂਡੀਡੇਟ ਖੜ੍ਹੇ ਆ ਵੀ ਮਤਲਬ ਉਹਨਾਂ ਨੂੰ ਜ਼ਰੂਰ ਵੋਟ ਪਾਉਣੀ ਚਾਹੀਦੀ ਆ, ਅਤੇ ਮੈਂ ਸਿੱਖਾਂ ਨੂੰ ਜ਼ਰੂਰ ਕਿਹਾ ਸੀ ਮੈਂ ਵੀ ਜਿੱਥੇ ਵੀ ਕੋਈ ਸਿੱਖ ਉਮੀਦਵਾਰ ਆ ਉੱਥੇ ਉਹਦੀ ਸਪੋਰਟ ਕਰੋ।
ਜੀ
ਅਤੇ ਕਾਂਗਰਸ ਦਾ ਜਾਂ ਕਿਸੇ ਪਾਰਟੀ ਦਾ ਮਤਲਬ ਚੋਣ ਪ੍ਰਚਾਰ ਦੇ ਤੌਰ 'ਤੇ ਜਾਂ ਬੀਜੇਪੀ ਦਾ ਕਿਸੇ ਵੀ ਪਾਰਟੀ ਦੀ ਚੋਣ ਪ੍ਰਚਾਰ ਲਈ ਨਾ ਮੈਂ ਗਿਆ, ਨਾ ਸਾਡਾ ਕੋਈ ਪ੍ਰੋਗਰਾਮ ਸੀ। ਮਤਲਬ ਇਹ ਇਸ ਕਿਸਮ ਦੀਆਂ ਚੋਣ ਦੇ ਦਿਨਾਂ 'ਚ ਕੁਦਰਤੀ ਤੌਰ 'ਤੇ ਜਦੋਂ ਕਿਸੇ ਸੂਬੇ ਚੋਣ ਹੁੰਦੀ ਆ, ਉੱਥੇ ਲੋਕ ਤੁਰੇ ਫਿਰਦੇ ਰਹਿੰਦੇ ਆ। ਇਸ ਤਰ੍ਹਾਂ ਮੈਂ ਕਿਸੇ ਚੋਣ ਮੀਟਿੰਗ ਦੇ ਵਿੱਚ ਜਾਂ ਕਿਸੇ ਚੋਣ ਉਹਦੇ 'ਚ ਨਹੀਂ ਗਿਆ।
ਇਹ ਕੈਂਡੀਡੇਟ ਬੀਜੇਪੀ ਦਾ ਹੈ ਜਾਂ ਕ- ਕਿਸ ਪਾਰਟੀ ਨਾਲ ਤਾਲੁਕ ਰੱਖਦਾ ਹੈ ਕੈਂਡੀਡੇਟ?
ਇਹ ਤਾਂ ਕਿਸੇ ਪਾਰਟੀ ਨਾਲ ਨਹੀਂ ਰੱਖਦਾ ਜਿਹੜਾ ਤੁਸੀਂ ਕਹਿ ਰਹੇ ਹੋ। ਇਹ ਤਾਂ ਮਤਲਬ ਕੋਈ ਨਾ ਜਿਹੜਾ ਉੱਥੇ ਆਜ਼ਾਦ ਖੜਦਾ ਹੁੰਦਾ ਸੀ, ਹੁਣ ਉਹ ਇਸ ਵਾਰੀ ਖੜਿਆ ਨਹੀਂ ਹੈ। ਬਲਵਿੰਦਰ ਸਿੰਘ ਹੈਪੀ ਆ, ਉਹ ਤਾਂ ਹੁਣ ਚੋਣਾਂ ਲੜਦਾ, ਪਹਿਲਾਂ ਆਜ਼ਾਦ ਲੜਦਾ ਹੁੰਦਾ ਸੀ, ਹੁਣ ਹੁਣ ਇਸ ਵਾਰੀ ਲੜ ਨਹੀਂ ਰਿਹਾ।
ਜੀ।
ਪਿਛਲੀ ਵਾਰੀ ਐਮ ਐਲ ਏ ਸੀ ਉਹ ਆਜ਼ਾਦ।
ਅ- Akali Dal ਇਸ ਕਰਕੇ ਸਵਾਲ ਖੜੇ ਕਰ ਰਿਹਾ, ਪਿੱਛੇ ਬੀਜੇਪੀ ਦਾ ਝੰਡਾ ਲੱਗਾ ਹੋਇਆ ਸੀ, ਤੁਸੀਂ ਦੇਖਿਆ ਨਹੀਂ ਜਾਂ ਪਤਾ ਨਹੀਂ ਲੱਗਾ ਜਾਂ ਪਤਾ ਸੀਗਾ ਤੁਸੀਂ ਅਹ, ਕਿਸ ਤਰੀਕੇ ਦੇ ਨਾਲ ਉੱਥੇ ਅਹ, ਜਿਹੜੀ ਤਸਵੀਰ ਸਾਹਮਣੇ ਆਈ ਹੈ?
ਉਹ ਤਾਂ ਚਾਹ ਪੀਣ ਗਏ ਸੀ ਅਸੀਂ, ਕਿਸੇ ਨੇ ਪਿੱਛੇ ਝੰਡੇ ਚੱਕੀ ਫਿਰਦੇ ਹੁੰਦੇ ਚੋਣਾਂ ਦੇ ਦਿਨਾਂ 'ਚ, ਕਿਸੇ ਨੇ ਚੱਕ ਲਿਆ ਹੋਣਾ, ਪਰ ਮੈਂ ਕਿਸੇ ਚੋਣ ਰੈਲੀ 'ਚ ਜਾਂ ਚੋਣ ਪ੍ਰੋਗਰਾਮ ਥੋੜ੍ਹਾ ਗਿਆ ਕਿਸੇ।
ਜੀ ਜੀ ਤੇ Akali Dal ਨੂੰ ਕੁਝ ਕਹਿਣਾ ਚਾਹੋਗੇ, ਕਿਉਂਕਿ ਉਹ ਕਹਿ ਰਹੇ ਹੈ ਕਿ ਇਹ ਨਾਗਪੁਰ ਵਾਲੀ Akali Dal ਹੈ ਔਰ ਰਲੇਵਾਂ ਜਾਂ ਗੱਠਜੋੜ ਹੋਇਆ ਹੋਇਆ ਵਾ।
ਇਹਨਾਂ ਨੂੰ ਤਾਂ ਮਤਲਬ ਹਰ ਗੱਲ ਦੇ ਵਿੱਚ ਨਾਗਪੁਰ ਦਿਖ ਜਾਂਦਾ ਕਦੇ ਕਿਸੇ ਨੂੰ ਕੁਛ। ਮਤਲਬ ਮੈਂ ਸਮਝਦਾ ਇਸ ਕਿਸਮ ਦੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਸਾਡੀ ਅਸੀਂ ਬੜੇ ਸਪਸ਼ਟ ਹਾਂ ਕਿ ਮਤਲਬ ਇਹਨਾਂ ਚੋਣਾਂ ਵਿੱਚ ਅਸੀਂ ਕਿਸੇ ਦੀ ਮਦਦ ਨਹੀਂ ਕਰ ਰਹੇ ਕਿਸੇ ਮਤਲਬ ਇਹ ਜ਼ਰੂਰ ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਚਲੋ ਸਿੱਖ ਸਮਾਜ ਦੇ ਜਿਹੜੇ ਲੋਕ ਨੇ ਉਹਨਾਂ ਦੀ ਜ਼ਰੂਰ ਮਤਲਬ ਸਿੱਖਾਂ ਨੂੰ ਉਹਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ ਜੇ ਕੋਈ ਹੋਵੇ।
ਜੀ।
ਤੇ ਸੋ ਤਮਾਮ ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਸ਼੍ਰੋਮਣੀ Akali Dal ਦੇ ਚੀਫ ਸਪੋਕਸਪਰਸਨ ਅਰਸ਼ਦੀਪ ਕਲੇਰ ਦੇ ਵੱਲੋਂ ਆ ਤਸਵੀਰ ਸਾਂਝੀ ਕੀਤੀ ਗਈ ਹੈ। ਨਾਲੇ ਕਿ ਐਲੀਗੇਸ਼ਨਸ ਪ੍ਰੇਮ ਸਿੰਘ Chandumajra ਤੇ Akali Dal ਸੁਧਾਰ ਲਹਿਰ ਤੇ ਲਗਾਏ ਗਏ ਨੇ ਕਿਤੇ ਨਾ ਕਿਤੇ ਕਿ ਬੀਜੇਪੀ ਦੇ ਸਟਾਰ ਪ੍ਰਚਾਰਕ ਨੇ ਪ੍ਰੇਮ ਸਿੰਘ Chandumajra. ਜ਼ਿਕਰਯੋਗ ਹੈ ਕਿ ਜੰਮੂ ਕਸ਼ਮੀਰ 'ਚ ਅਸੈਂਬਲੀ ਇਲੈਕਸ਼ਨਸ ਹੋ ਰਹੇ ਨੇ, ਦੋ ਫੇਜ਼ ਆਲਰੇਡੀ ਹੋ ਚੁੱਕੇ ਨੇ, ਤਾਂ ਤਸਵੀਰ ਸਾਂਝੀ ਕੀਤੀ ਗਈ ਹੈ ਅਰਸ਼ਦੀਪ ਕਲੇਰ ਦੇ ਵੱਲੋਂ। ਨਾਲ ਇਲਜ਼ਾਮ ਲਗਾਏ ਗਏ ਨੇ ਕਿ ਬੀਜੇਪੀ ਦੇ ਸਟਾਰ ਪ੍ਰਚਾਰਕ ਨੇ ਪ੍ਰੇਮ ਸਿੰਘ Chandumajra ਤੇ ਚੋਣ ਪ੍ਰਚਾਰ ਬੀਜੇਪੀ ਦੇ ਹੱਕ 'ਚ ਉਹਨਾਂ ਦੇ ਵੱਲੋਂ ਜੰਮੂ 'ਚ ਜਾ ਕੇ ਕੀਤਾ ਗਿਆ ਹੈ। ਤੇ ਪਿਛਲੇ ਪਾਸੇ ਹੀ ਜੋ ਬੀਜੇਪੀ ਦਾ ਝੰਡਾ ਹੈ, ਉਸ ਤੇ ਵੀ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਅਰਸ਼ਦੀਪ ਕਲੇਰ ਦੇ ਵੱਲੋਂ ਖੜੇ ਕੀਤੇ।